ਬੱਬਲਾ, ਡੈਡੀ ਦਾ ਬਿਸਤਰਾ ਵੀ ਇੱਕ ਪਾਸੇ ਕਰ, ਮੈਨੂੰ ਬੋਕਰ ਕੱਢਣੇ ਔਖੇ ਆ। ਘਰੇ ਵਾਪਸ ਪਰਤੇ ਆ, ਇੰਨਾ ਟਾਈਮ ਲੱਗਾ। ਆਰਾਮ ਨਾਲ ਬੈਠਾ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਬਾਹਰ ਮੌਸਮ, ਧੁੱਪ ਨਹੀਂ ਨਿਕਲੀ ਹਲੇ, ਪਰ ਸਵੇਰ ਹੋ ਗਈ ਆ। ਹਾਂ, ਉੱਠ ਖੜਿਆ ਤੂੰ ਵੀ?
ਹੋਰ, ਮੈਂ ਪਾਣੀ ਪੂਣੀ ਭਰਦੀ ਐ।
ਹਾਂ, ਉਧਰ ਸਬਜ਼ੀ ਨੂੰ ਅੱਜ ਪਾਣੀ ਲਾਉਣ ਵਾਲਾ ਵਾ। ਰਹਿਣ ਤੇ ਉੱਤੇ ਦੇ ਦੇ ਮਾੜਾ ਜਿਹਾ।
ਪੱਖਾ ਬੰਦ ਕਰ ਦੋ।
ਨਹੀਂ, ਮੱਛਰ ਆ ਜਾਊਗਾ ਫਿਰ। ਮੈਂ ਲਾਉਣ ਲੱਗੀ ਝਾੜੂ ਵਿਹੜੇ 'ਚ। ਬੱਬਲਾ, ਡੈਡੀ ਦਾ ਬਿਸਤਰਾ ਵੀ ਇੱਕ ਪਾਸੇ ਕਰ, ਮੈਨੂੰ ਬੋਕਰ ਕੱਢਣੇ ਔਖੇ ਆ ਨਹੀਂ ਮੁੜ ਕੇ। ਸਬਜ਼ੀ ਰਾਤ ਕੱਲ੍ਹ ਡੈਡੀ ਨੇ ਗੋਡੀ ਕਰਤੀ ਸਬਜ਼ੀ ਦੀ। ਆਵੇ, ਕੱਲ੍ਹ ਡੈਡੀ ਨੇ ਕੀਤੀ ਗੋਡੀ ਸਬਜ਼ੀ ਦੀ, ਕਰਤੀ ਹੈ। ਸੋ ਪਾਣੀ ਲਾਉਣਾ ਵਾ ਅੱਜ ਇਹਨੂੰ। ਤੇ ਆਹ ਪਤਾ ਨਹੀਂ ਕੀ ਲਾਇਆ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਨੂੰ ਤਾਂ ਪਤਾ ਨਹੀਂ ਲੱਗਦਾ ਪਿਆ ਕਿਹੜਾ ਕੀ ਹੋਇਆ ਤੇ ਕਿਹੜਾ ਕੀ ਨਹੀਂ ਹੋਇਆ। ਹੈਂ? ਉਹ ਤੋਰੀਆਂ, ਉਹ ਤਾਂ ਮੈਨੂੰ ਪਤਾ ਕਿਉਂਕਿ ਉਹ ਮੈਂ ਲਾਈਆਂ ਹੋਈਆਂ ਵਾ, ਇਹ ਤੋਰੀਆਂ ਵਾ। ਹਨਾ? ਕਿਵੇਂ ਸੀ? ਹਾਂ।
ਉਧਰ ਹੱਥ ਧੋ ਕੇ ਨਹੀਂ ਪੈਂਦੀ ਭਾਂਡੇ, ਹੁਣ ਮੂੰਹ ਜਿਹਾ ਵੱਲ ਸੋਨਾ ਜਿਹਾ ਬਣਾਉਂਦੀ ਉਧਰ।
ਕੀ?
ਹੋਵੇ ਉਧਰ।
ਭਾਂਡੇ ਵੇਖ ਕੇ?
ਆਹੋ, ਉਧਰ ਰਾਤ ਨੂੰ ਧੋ ਕੇ ਨਹੀਂ ਪੈਂਦੀ, ਇਸ ਵੇਲੇ ਜ਼ਿਆਦੇ ਹੋ ਜਾਂਦੇ ਆ।
ਮੈਂ ਝਾੜੂ ਲਾਉਣ ਲੱਗੀ ਆ। ਮੇਰਾ ਫੋਨ ਚਾਰਜਿੰਗ ਲਗਾ ਦੇ। ਲੈ ਲੈ ਲੈ, ਕੀ ਗੱਲ ਹੋ ਗਈ ਹੈ? ਕੀ? ਚਲ ਵੇਖਦੇ ਭੂਆ ਕੀ ਕਰਦੀ ਹੈ, ਫਿਰ ਮੈਂ ਅੰਦਰੋਂ ਇਧਰ ਝਾੜੂ ਕੱਢਦੀ ਹਾਂ, ਉਸ ਤੋਂ ਬਾਅਦ ਬਣਾਉਣੇ ਆਪਾਂ ਰੋਟੀ। ਫੋਨ ਨਾ ਫੋਨ ਦਊਗੀ ਤੈਨੂੰ ਵੱਡੇ ਨੂੰ। ਕੱਪੜੇ ਤਾਂ ਧੋ ਕੇ। ਹਾਂ, ਹਵਾ ਚੱਲ ਪਈ ਰੀਤੂ ਬਾਹਰ, ਹਨਾ? ਹਨਾ ਨੀ? ਹਵਾ ਚੱਲ ਪਈ ਬਾਹਰ। ਤੇ ਮੈਂ ਲਾਤਾ ਈ, ਮੈਂ ਨਹੀਂ, ਸੌਰੀ, ਬਬਲ ਨੇ ਲਾਇਆ ਈ ਪਾਣੀ, ਹਨਾ? ਟਮਾਟਰ ਵਧੀਆ ਤੁਰ ਪਏ। ਮੈਨੂੰ ਐਂ ਹੁੰਦਾ ਜਲਦੀ ਜਲਦੀ ਸਬਜ਼ੀ ਲੱਗ ਜਾਵੇ, ਮੈਨੂੰ ਸਮਝ ਨਹੀਂ ਆਉਂਦੀ ਕਿ ਆਹ ਸ਼ਾਇਦ ਖੀਰੇ ਆ ਤੇ ਆਹ ਪਤਾ ਨਹੀਂ ਕੀ ਚੀਜ਼ ਆ। ਦੇਖੋ, ਹੋਇਆ ਮਗਰੋਂ ਪਤਾ ਲੱਗੂਗੀ ਕੀ ਹੋਇਆ। ਮਿਰਚਾਂ ਦੇ ਬੂਟੇ ਵਧੀਆ ਤੁਰ ਪਏ ਆ। ਚਲੋ, ਧਨੀਆ ਲਾਇਆ ਸੀ, ਧਨੀਆ ਸਾਰਾ ਪਾਣੀ ਲਾਉਣ ਲੱਗਿਆ ਨਹੀਂ ਖਰਾਬ ਕਰਤਾ। ਉਹ ਤਾਂ ਵਧੀਆ ਖੜਾ ਵਾ ਉਧਰਲੀ ਸਾਈਡ ਤਾਂ। ਮੈਨੂੰ ਪਤਾ ਹੁੰਦਾ ਤਾਂ ਮੈਂ ਇੱਥੇ ਹੀ ਲਾ ਦਿੰਦੀ ਸਾਰਾ ਧਨੀਆ ਹੀ, ਕਿ ਨਹੀਂ? ਚਲੋ ਕੋਈ ਗੱਲ ਨਹੀਂ। ਹਵਾ ਚੱਲ ਪਈ ਆ, ਝਾੜੂ ਬੌਕਰ ਮਾਰੀ ਆ, ਸਵੇਰੇ ਲੱਗਦੀ ਪਈ ਆ ਬੌਕਰ ਵੱਜੀ ਵਿਹੜੇ 'ਚ, ਬਿਲਕੁਲ ਨਹੀਂ ਲੱਗਦੀ ਪਈ ਹਨਾ। ਪਤਾ ਨਹੀਂ ਕੀ ਗੱਲ ਆ, ਇੰਨਾ ਖਲਾਰਾ ਪੈ ਜਾਂਦਾ ਹੁੰਦਾ। ਕੱਲ੍ਹ ਵੀ ਬੌਕਰ ਮਾਰੀ ਸੀ ਤੇ ਸਵੇਰੇ ਮੈਨੂੰ ਬਬਲ ਕਹੀ ਜਾਵੇ, ਕੱਲ੍ਹ ਤੂੰ ਬੌਕਰ ਨਹੀਂ ਮਾਰੀ ਵਿਹੜੇ 'ਚ? ਮੈਂ ਕਿਹਾ ਮਾਰੀ ਆ। ਮੈਂ ਕਿਹਾ ਲੱਗਦੀ ਤਾਂ ਹੈ ਨਹੀਂ, ਤੇ ਮੈਂ ਕਿਹਾ ਮੈਂ ਹੁਣ ਕੀ ਕਰਾਂ, ਇੰਨਾ ਗੰਦ ਹੀ ਇੰਨਾ ਖਿਲਰਦਾ ਵਾ। ਰਹਿਣ ਨੂੰ ਰਾਤ ਦਾ ਆਹ ਨਿੱਕਰ ਲਾਹ ਕੇ ਪਾ ਲਈ ਸੀ। ਹੁਣ ਜਾਂ ਮੈਂ ਸਵੇਰੇ ਮੈਂ ਕਿਹਾ ਹਵਾ ਚੱਲਦੀ ਹੈ ਇਹਦੇ, ਮੈਂ ਕਿਹਾ ਪਜਾਮੀ ਪਾਈ ਹੈ, ਪਜਾਮੀ ਪਾਈ ਹੈ। ਮੈਂ ਹੁਣ ਉਹਦੇ ਝਾੜੂ ਕੱਢਦੇ ਆ, ਫਿਰ ਬਣਾਉਂਦੇ ਆ ਰੋਟੀ, ਖਾਂਦੇ ਆ, ਭੁੱਖ ਲੱਗ ਗਈ ਹੁਣ ਤਾਂ ਅੱਜ ਤਾਂ।
ਅੱਜ ਅਸੀਂ ਗਏ ਸੀ ਸੁਵਿਧਾ ਕੇਂਦਰ, ਆਧਾਰ ਕਾਰਡ ਅਪਡੇਟ ਕਰਾਉਣੇ ਸੀ ਤੇ ਕਾਫੀ ਭੀੜ ਹੋਣ ਕਰਕੇ ਇੱਕ ਲੰਚ ਟਾਈਮ ਹੋਇਆ ਪਿਆ ਸੀ, ਜਿਹਦੇ ਕਰਕੇ ਟਾਈਮ ਲੱਗ ਗਿਆ ਤੇ ਮਤਲਬ ਕਾਫੀ ਜਣੇ ਬੈਠੇ ਸੀ ਤੇ ਅਸੀਂ ਵੀ ਬੈਠੇ ਸੀ। ਪਹਿਲਾਂ ਤਾਂ ਮੇਰੇ ਫਿੰਗਰਪ੍ਰਿੰਟ ਨਹੀਂ ਆਉਂਦੇ ਪਏ ਸੀ ਤੇ ਫਿਰ ਉਹਨਾਂ ਨੇ ਦਿੱਤੀ ਸਾਨੂੰ ਉੱਥੇ ਵੈਸਲੀਨ ਲਾਉਣ ਹੱਥਾਂ ਦੇ ਉੱਤੇ ਵੀ, ਤੇ ਉਹਨਾਂ ਦੇ ਵੀ ਚੰਗੀ ਤਰ੍ਹਾਂ ਲਾ ਲਓ ਵੀ ਫਿਰ ਉਹ ਤੁਹਾਡੇ ਫਿੰਗਰਪ੍ਰਿੰਟ ਆਉਣਗੇ, ਨਹੀਂ ਤਾਂ ਤੁਹਾਨੂੰ ਫਿਰ 2 ਦਿਨਾਂ ਬਾਅਦ ਆਉਣਾ ਪਊਗਾ ਮਤਲਬ। ਤੇ ਕਾਫੀ ਜ਼ਿਆਦਾ ਭੀੜ ਸੀ, ਵੇਟ ਕਰ ਕਰਕੇ ਥੱਕ ਗਏ। ਸਾਡੀ ਵਾਰੀ 4:30। ਜਾ, ਜਾ, ਜਾ। ਕੀ ਆ, ਤੈਨੂੰ ਕੁਛ ਕਿਹਾ?
ਆਈ ਨਹੀਂ।
ਕੀ ਹੋਇਆ ਤੈਨੂੰ?
ਸੌਣ ਨੂੰ ਜੀ ਜਾ ਕਰ।
ਸੌਣ ਨੂੰ ਕੀ ਕਪਾ ਦਾ। 12 ਵਜੇ ਤੇ ਗਏ ਆ ਅਸੀਂ ਸੁਵਿਧਾ ਕੇਂਦਰ 'ਚ ਤੇ 4:30 ਵਜੇ ਹੀ ਘਰੇ ਵਾਪਸ ਪਰਤੇ ਆ, ਇੰਨਾ ਟਾਈਮ ਲੱਗਾ।
ਚੱਲ ਲਿਆ ਰੇ, ਨਹੀਂ ਪੀਣੀ ਤਾਂ। ਬੂਬਾ ਨਿਕਲ ਗਿਆ, ਤੂੰ ਲੀੜੇ ਖਰਾਬ ਕਰ ਲੈਣੇ ਆ।
ਆਰਾਮ ਨਾਲ ਬੈਠਾ ਵਾ, ਫਰੂਟੀ ਪੀ ਆਂਦਾ। ਇਹਨੇ ਤਾਂ ਪਾ ਲਏ ਗਰਮੀ ਵਾਲੇ ਕੱਪੜੇ, ਸ਼ੁਰੂ ਕਰਤੇ ਆ ਪਾਉਣੇ ਤੇ ਮੈਂ ਵੀ ਹੁਣ ਕੱਪੜੇ ਪਾਇਆ ਕਰਨੇ ਗਰਮੀਆਂ ਵਾਲੇ।
ਲਿਆ ਰੱਖ ਦਈਏ ਫਰਿੱਜ ਚ, ਨਹੀਂ ਪੀਣੀ ਤਾਂ। ਲਿਆ ਦੇ ਦੇ।
ਲੈਚੀ ਵਾਲੀ ਚਾਹ ਆਂਦਾ ਵਾ।
ਹੂੰ।
ਲੈਚੀ ਵਾਲੀ ਚਾਹ ਨਹੀਂ ਪੀਣੀ ਕਹਿੰਦਾ ਵਾ।
ਕਿਉਂ ਨਹੀਂ ਪੀਣੀ? ਲਿਆ ਫਰੂਟੀ ਦੇ ਦੇ ਫਿਰ ਮੈਨੂੰ ਪਹਿਲਾਂ। ਦੇ ਦੇ ਯਾਰ, ਮਾੜੀ ਜੀ ਦੇ ਦੇ। ਥੋੜੀ ਸੀ ਦੇ ਦੇ, ਥੋੜੀ।
ਐਂਡ ਮੇਰਾ ਹਾਲ ਇੰਨਾ, ਮਤਲਬ ਸਿਰ ਘੁੱਕਣ ਲੱਗ ਗਿਆ ਉੱਥੇ ਬਹਿ ਬਹਿ ਕੇ, ਥੱਕ ਗਈ ਮੈਂ ਤਾਂ। ਬਬਲ ਨਾ ਕਰ ਕਾ ਤੂੰ ਫਿਰ।
ਨਹੀਂ ਪੀਤੀ, ਨਹੀਂ ਪੀਤੀ।
ਨਹੀਂ ਪੀਤੀ ਪੁੱਤ, ਨਹੀਂ ਪੀਤੀ, ਨਹੀਂ ਪੀਤੀ।
ਉਹ ਨਹੀਂ ਪੀਤੀ ਆਵੇ ਉਵੇਂ ਹੀ ਆ। ਓਏ ਆਵੇ ਉਵੇਂ ਹੀ ਆ ਭਰਾਵਾ। ਉਹ ਨਹੀਂ ਪੀਤੀ। ਆ ਵੇਖ, ਹੱਥ 'ਚ ਫੜ ਕੇ ਵੇਖ, ਹੱਥ 'ਚ ਫੜ ਕੇ ਵੇਖ, ਉਵੇਂ ਤਾਂ ਹੈਗੀ। ਤੇ ਫਿਰ ਮੈਂ ਐਂਬੂਲੈਂਸ ਵੀ ਨਹੀਂ ਲਿਆ ਕੇ ਦੇਣੀ, ਤੂੰ ਰੋਣਾ ਨਾ।